ਮੋਗਾ ਦੇ ਬੁੱਗੀਪੁਰਾ ਚੌਕ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਪਨਬੱਸ ਦੇ ਕੰਡਕਟਰ ਤੇ ਇਹ ਇਲਜ਼ਾਮ ਲੱਗੇ ਨੇ ਕਿ ਕੰਡਕਟਰ ਨੇ ਇੱਕ ਔਰਤ ਨੂੰ ਬੱਸ ਦੇ ਵਿੱਚੋਂ ਧੱਕਾ ਦੇ ਕੇ ਉਤਾਰਿਆ ਹੈ। ਵੱਡੀ ਖਬਰ ਦਾ ਰੁਖ ਕਰ ਰਹੇ ਹਾਂ, ਦੱਸਦੀ ਹੈ ਕਿ ਪਨਬੱਸ ਦੇ ਕੰਡਕਟਰ ਤੇ ਇਲਜ਼ਾਮ ਲੱਗੇ ਨੇ, ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਮੋਗਾ ਦੇ ਬੁੱਗੀਪੁਰਾ ਚੌਕ ਦੇ ਵਿੱਚ। ਸਰਕਾਰੀ ਬੱਸ ਹੈ ਪਨਬੱਸ ਅਤੇ ਕੰਡਕਟਰ ਤੇ ਇਲਜ਼ਾਮ ਲੱਗੇ ਨੇ ਮਹਿਲਾ ਨੂੰ ਬੱਸ ਦੇ ਵਿੱਚੋਂ ਧੱਕਾ ਦੇ ਕੇ ਉਤਾਰਨ ਦੇ। ਕੰਡਕਟਰ ਨੇ ਹੇਠਾਂ ਉਤਰ ਕੇ ਮਹਿਲਾ ਨਾਲ ਕੁੱਟਮਾਰ ਵੀ ਕੀਤੀ ਹੈ, ਇਹ ਵੀ ਇਲਜ਼ਾਮ ਲੱਗੇ ਨੇ। ਪੁਲਿਸ ਨੇ ਕੰਡਕਟਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਦੱਸਦੀ ਹੈ ਕਿ ਇੱਕ ਔਰਤ ਇਸ ਬੱਸ ਦੇ ਰਾਹੀਂ ਸਮਾਲਸਰ ਤੋਂ ਮੋਗਾ ਜਾ ਰਹੀ ਸੀ ਅਤੇ ਮਹਿਲਾ ਨੇ ਬਾਰਿਸ਼ ਕਾਰਨ ਆਪਣੇ ਆਊਟਲੈਟ ਦੇ ਕੋਲ ਕੰਡਕਟਰ ਨੂੰ ਬੱਸ ਰੋਕਣ ਲਈ ਕਿਹਾ ਕਿ ਉਸ ਨੂੰ ਉੱਥੇ ਉਤਾਰ ਦੇਵੇ। ਇਸੇ ਨੂੰ ਲੈ ਕੇ ਇਸ ਔਰਤ ਤੇ ਕੰਡਕਟਰ ਦੇ ਵਿਚਾਲੇ ਤਿੱਖੀ ਬਹਿਸ ਹੋ ਗਈ ਕਿ ਇਹ ਮਾਮਲਾ ਹੈ ਤੇ ਵੀਡੀਓ ਹੁਣ ਸਾਹਮਣੇ ਆਈ ਹੈ। ਪਹਿਲਾਂ ਇੱਕ ਵਾਰ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
ਯਾਰ ਪ੍ਰਾਹੁਣਿਆਂ ਦੀ ਗੱਲ ਕੀ ਹੁੰਦੀ ਹੈਗੀ? ਓਏ ਓਏ ਉਹ ਬਾਈ ਬਾਈ ਕੋ ਖੜ, ਪ੍ਰਾਹੁਣਾ ਕੀ ਨਹੀਂ, ਪ੍ਰਾਹੁਣਾ ਕੀ ਨਹੀਂ ਯਾਰ, ਪ੍ਰਾਹੁਣਾ ਪ੍ਰਾਹੁਣਾ ਬੇਪਰਾ ਕੱਖ ਨਹੀਂ ਆਇਆ। ਕਮਾਲ ਕਰਦੀ ਇਹਨੂੰ। ਫੋਨ ਲਾਉਣੀ ਮੈਂ ਖੜ ਜਾ। ਤੂੰ ਪ੍ਰਾਹੁਣਾ ਕੀ ਬਾਈ ਬਾਈ, ਯਾਰ ਪ੍ਰਾਹੁਣਿਆਂ ਦੀ ਗੱਲ ਕੀ ਹੁੰਦੀ ਹੈਗੀ? ਓਏ ਓਏ ਉਹ ਬਾਈ ਬਾਈ ਕੋ ਖੜ, ਪ੍ਰਾਹੁਣਾ ਕੀ ਨਹੀਂ, ਪ੍ਰਾਹੁਣਾ ਕੀ ਨਹੀਂ
ਤਾਂ ਇਹ ਵੀਡੀਓ ਜਿਸ ਦੇ ਵਿੱਚ ਇੱਕ ਕੰਡਕਟਰ ਇੱਕ ਔਰਤ ਨੂੰ ਕੁੱਟਮਾਰ ਕਰਦਾ ਨਜ਼ਰ ਆ ਰਿਹਾ। ਹੋਰ ਜ਼ਿਆਦਾ ਜਾਣਕਾਰੀ ਲਈ ਸਿੱਧਾ ਰੁਖ ਕਰਦੇ ਹਾਂ, ਦੀਪਕ ਸਿੰਗਲਾ ਮੇਰੇ ਸਹਿਯੋਗੀ ਜੁੜੇ ਨੇ। ਦੀਪਕ, ਕੀ ਕੁਝ ਅਪਡੇਟ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
ਦੇਖੋ ਰਣਵੀਰ, ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜਾ ਮਹਿਲਾ ਮਨਪ੍ਰੀਤ ਕੌਰ ਦੇ ਬਿਆਨਾਂ ਤੇ ਕੰਡਕਟਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ।
ਜੀ।
ਇਹ ਜਿਹੜੀ ਵੀਡੀਓ ਹੈ, ਇਹ ਦੋ ਸਟੈਪਾਂ ਦੀ ਹੈ ਰਣਵੀਰ। ਜਦੋਂ ਇਹ ਜਿਹੜੀ ਮਹਿਲਾ ਹੈ, ਇਹ ਰਹਿਣ ਵਾਲੀ ਮੋਗਾ ਦੇ ਬਾਘਾ ਪੁਰਾਣੇ ਦੇ ਪਿੰਡ ਸਮਾਲਸਰ ਦੇ ਕੋਲ ਦੀ ਹੈ ਔਰ ਉੱਥੋਂ ਰੋਜ਼ਾਨਾ ਆਪਣੀ ਨੌਕਰੀ ਵਾਸਤੇ ਮੋਗਾ ਬੱਸ ਦੇ ਜ਼ਰੀਏ ਆਉਂਦੀ ਸੀ।
ਜੀ।
ਦੋ ਸਤੰਬਰ ਨੂੰ ਵੀ ਬਾਰਿਸ਼ ਦੇ ਦੌਰਾਨ ਬੱਸ ਦੇ ਜ਼ਰੀਏ ਮੋਗਾ ਪਹੁੰਚੀ ਸੀ ਔਰ ਬਾਰਿਸ਼ ਦੇ ਕਾਰਨ, ਜਿਹੜਾ ਦੱਸਿਆ ਜਾ ਰਿਹਾ ਮਹਿਲਾ ਵੱਲੋਂ ਕਿ ਬਾਰਿਸ਼ ਦੇ ਕਾਰਨ ਉਸਨੇ ਕੰਡਕਟਰ ਨੂੰ ਕਿਹਾ ਸੀ ਕਿ ਮੇਰੇ ਆਊਟਲੈਟ ਦੇ ਕੋਲ ਹੀ ਮੈਨੂੰ ਉਤਾਰ ਦਿਓ, ਲੇਕਿਨ ਇਸ ਗੱਲ ਨੂੰ ਲੈ ਕੇ ਉਸਨੇ ਬਹਿਸਬਾਜ਼ੀ ਕੀਤੀ, ਉਹਦੇ ਨਾਲ ਕੁੱਟਮਾਰ ਕੀਤੀ, ਬੱਸ 'ਚੋਂ ਧੱਕਾ ਦਿੱਤਾ। ਧੱਕਾ ਦੇਣ ਤੋਂ ਬਾਅਦ ਖੁਦ ਨੀਚੇ ਆ ਕੇ ਉਹਦੇ ਨਾਲ ਫੇਰ ਮਾਰਪੀਟ ਕੀਤੀ। ਆਸ-ਪਾਸ ਦੇ ਲੋਕਾਂ ਨੇ ਰਣਵੀਰ ਮਹਿਲਾ ਨੂੰ ਛੁਡਾਇਆ ਕੰਡਕਟਰ ਤੋਂ ਔਰ ਉਹਦੀ ਵੀਡੀਓ ਵੀ ਬਣਾਈ ਜਿਹੜੀ ਵਾਇਰਲ ਕੀਤੀ ਗਈ ਹੈ। ਉਸ ਤੋਂ ਬਾਅਦ ਮਹਿਲਾ ਨੂੰ ਹਸਪੀਟਲ ਲੈ ਜਾਇਆ ਗਿਆ, ਜਿਸ ਤੋਂ ਬਾਅਦ ਮਹਿਲਾ ਨੇ ਪੁਲਿਸ ਨੂੰ ਬਿਆਨ ਦਿੱਤੇ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜਾ ਕੰਡਕਟਰ ਹੈ, ਬੱਸ ਦਾ ਕੰਡਕਟਰ ਹੈ, ਉਸ ਤੇ ਮਾਮਲਾ ਦਰਜ ਕਰ ਲਿੱਤਾ ਗਿਆ। ਹਾਲਾਂਕਿ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਜਿਹੜਾ ਕੰਡਕਟਰ ਹੈ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਰਣਵੀਰ।
ਜੀ ਦੀਪਕ, ਬਹੁਤ ਸ਼ੁਕਰੀਆ। ਦੀਪਕ ਸਿੰਗਲਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਕੰਡਕਟਰ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਇਸ ਢੰਗ ਦੇ ਨਾਲ ਔਰਤਾਂ ਦੀ ਬਹਿਸਬਾਜ਼ੀ ਬਹਿਸਬਾਜ਼ੀ ਹੁੰਦੀ ਹੈ, ਪਰ ਇੱਥੇ ਕੁੱਟਮਾਰ ਵੀ ਹੋਈ ਹੈ, ਕਿਉਂਕਿ ਜੇਕਰ ਸਵਾਰੀ ਦੇ ਵੱਲੋਂ ਕੰਡਕਟਰ ਨੂੰ ਕਿਹਾ ਗਿਆ ਕਿ ਉਸ ਨੂੰ ਇਸ ਥਾਂ ਤੇ ਉਤਾਰ ਦਿੱਤਾ ਜਾਵੇ ਤਾਂ ਬਾਰਿਸ਼ ਦੇ ਦਿਨ ਸੀ, ਉਤਾਰ ਦੇਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ। ਆਪਸ ਦੇ ਵਿੱਚ ਤਿੱਖੀ ਬਹਿਸ ਹੋ ਗਈ। ਬਹਿਸ ਤੋਂ ਬਾਅਦ ਗੱਲ ਕੁੱਟਮਾਰ ਤੱਕ ਜਾ ਪਹੁੰਚੀ ਤੇ ਕੰਡਕਟਰ ਦੇ ਵੱਲੋਂ ਇੱਕ ਔਰਤ ਨੂੰ ਕੁੱਟਿਆ ਗਿਆ ਏ ਤੇ ਜੋ ਹੁਣ ਮਾਮਲਾ ਵੀ ਉਸ ਦੇ ਖਿਲਾਫ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ। ਕੁਝ ਦਿਨ ਪਹਿਲਾਂ ਦਾ ਇਹ ਪੂਰਾ ਪੂਰਾ ਘਟਨਾਕ੍ਰਮ, ਵੀਡੀਓ ਇਸ ਦੀ ਹੁਣ ਆਈ ਹੈ। ਮੋਗਾ ਦਾ ਇਹ ਬੁੱਗੀਪੁਰਾ ਚੌਂਕ, ਜਿੱਥੇ ਪਨਬੱਸ ਦੇ ਕੰਡਕਟਰ ਤੇ ਇੱਕ ਔਰਤ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਬੱਸ ਖੜੀ ਨਜ਼ਰ ਆ ਰਹੀ ਹੈ, ਕੁਝ ਹੋਰ ਲੋਕ ਨੇ। ਇਹ ਕੰਡਕਟਰ ਜੋ ਇੱਕ ਔਰਤ ਨਾਲ ਬਦਸਲੂਕੀ ਕਰ ਰਿਹਾ ਹੈ, ਕੁੱਟਮਾਰ ਕਰ ਰਿਹਾ ਹੈ, ਕਾਨੂੰਨ ਮੁਤਾਬਕ ਇਸ ਨੂੰ ਸਜ਼ਾ ਜ਼ਰੂਰ ਮਿਲੇਗੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇੱਕ ਔਰਤ ਨਾਲ ਕੁੱਟਮਾਰ ਇਸ ਦੇ ਵੱਲੋਂ ਕੀਤੀ ਗਈ ਹੈ।
ਹਾਂਜੀ, ਇਹ ਮਨਪ੍ਰੀਤ ਕੌਰ ਵੱਲੋਂ ਜਿਹੜਾ ਇੱਕ ਸੌ ਨੜਿਨਵੇਂ ਨੰਬਰ ਐਫ ਆਈ ਆਰ ਜਿਹੜੀ ਪੀ ਐਸ ਸਿਟੀ ਮੋਗਾ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਲੜਕੀ ਨੇ ਦੱਸਿਆ ਵੀ ਉਹ ਸਮਾਲਸਰ ਦੀ ਰਹਿਣ ਵਾਲੀ ਹੈ ਅਤੇ ਉਹ ਆਊਟਲੈਟਸ 'ਤੇ ਜਿਹੜੇ ਬੁੱਗੀਪੁਰਾ ਚੌਂਕ 'ਤੇ ਆਊਟਲੈਟਸ ਨੇ ਉੱਥੇ ਕੰਮ ਕਰਦੀ ਹੈ। ਇਹ ਰੋਜ਼ ਸਮਾਲਸਰ ਤੋਂ ਮੋਗਾ ਆਉਂਦੀ ਸੀ। ਇਹ ਅਤੇ ਕੁਛ ਦਿਨ ਪਹਿਲਾਂ ਦੀ ਗੱਲ ਹੀ ਹੈ, ਇਹ ਉੱਥੋਂ ਆ ਰਹੀ ਸੀ ਅਤੇ ਕੰਡਕਟਰ ਨੇ ਜਿਹੜਾ ਕੰਡਕਟਰ ਨੂੰ ਇਹਨੇ ਕਿਹਾ ਵੀ ਮੈਨੂੰ ਆਊਟਲੈਟਸ ਦੇ ਬਾਹਰ ਉਤਾਰ ਦੇ, ਲੇਕਿਨ ਜਿਹੜਾ ਕੰਡਕਟਰ ਇਹਦੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ ਅਤੇ ਬਹਿਸਬਾਜ਼ੀ ਕਰਕੇ ਉਹਨੇ ਨਾਲੇ ਤਾਂ ਇਹਨੂੰ ਧੱਕਾ ਦੇ ਕੇ ਬੱਸ 'ਚੋਂ ਥੱਲੇ ਲਾਹ ਤਾ ਅਤੇ ਨਾਲੇ ਇਸ ਦੀ ਜਿਹੜੀ ਇਹ ਕੁੱਟਮਾਰ ਕੀਤੀ ਹੈ। ਉਹ ਜੋ ਮੁਤਾਬਕ ਉਹਦੇ ਬਿਆਨ ਅਤੇ ਐਮ ਐਲ ਆਰ ਕਾਰਵਾਈ ਬਣਦੀ ਸੀ, ਉਸ ਦੇ ਤਹਿਤ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ।